ਆਪਣੇ ਜਿਸਮ ਤੇ ਬੜੇ ਫੱਟ ਸਹੇ। ਪਿਛਲਿਆਂ ਸਮਿਆਂ ਦੇ ਵਿੱਚ ਜਦੋਂ ਧਾੜਵੀ ਆਉਂਦੇ ਸੀ, ਲੁੱਟਾਂ ਖੋਹਾਂ, ਉਹ ਫੱਟ। ਫਿਰ ਅਜੋਕੇ ਸਮੇਂ ਸਰ 47 ਦੀ ਵੰਡ ਪੰਜਾਬ ਨੂੰ ਅਪਾਹਿਜ ਕਰਤਾ, ਅੰਗਹੀਣ ਕਰਤਾ। ਪੰਜਾਬ ਦੇ ਆਪਣੇ ਮਾਰੇ ਗਏ ਸਰ, ਪੰਜਾਬ ਫਿਰ ਖੜਾ ਹੋਇਆ। ਇਹਨਾਂ ਵਿੱਚੋਂ ਕੁਝ ਫੱਟ ਸਰ ਪਰਾਏ ਬਗਾਨਿਆਂ ਨੇ ਦਿੱਤੇ, ਕੁਝ ਆਪਣਿਆਂ ਨੇ ਦਿੱਤੇ, ਕੁਝ ਕੁਦਰਤ ਵੱਲੋਂ। ਫਿਰ 84 ਚ ਪੰਜਾਬ ਦੇ ਕੇਸ ਨੋਚੇ ਗਏ, ਪੰਜਾਬ ਦੇ ਧਾਰਮਿਕ ਸਥਾਨਾਂ ਤੇ ਹਮਲੇ ਹੋਏ, ਪੰਜਾਬ ਦੇ ਆਪਣੇ ਮਾਰੇ ਗਏ ਸਰ, ਗਲਾਂ 'ਚ ਟਾਇਰ ਪਾ ਕੇ। ਫਿਰ 88 ਚ ਕੁਦਰਤੀ ਆਫਤਾਂ ਨਾਲ ਪੰਜਾਬ ਡੁੱਬਿਆ। ਤੇ ਉਸ ਤੋਂ ਬਾਅਦ ਸਰ ਹਾਲ ਹੀ ਦੇ ਵਿੱਚ 2000 ਦੇ ਸਮੇਂ ਦੇ ਵਿੱਚ ਪੰਜਾਬ ਦੇ ਸੁੰਦਰ ਚਿਹਰੇ ਦੇ ਉੱਤੇ ਤੇਜ਼ਾਬ ਸੁੱਟਿਆ ਗਿਆ ਨਸ਼ੇ ਦਾ, ਚਿੱਟੇ ਦਾ, ਤੇ ਪੰਜਾਬ ਨੂੰ ਖਰਾਬ ਕੀਤਾ ਗਿਆ। ਤੇ ਅੱਜ ਸਰ ਪੰਜਾਬ ਫਿਰ ਫੱਟੜ ਹੈ। ਪੰਜਾਬ ਦੇ ਜ਼ਖਮ, ਪੰਜਾਬ ਦੇ ਇਸ ਵਕਤ ਸਰ ਖੂਨ ਰਸ ਰਿਹਾ। ਤੇ ਅਸੀਂ ਉਹ ਇੱਥੇ ਗੱਲ ਕਰਨ ਆਏ ਹਾਂ, ਕੌਣ ਜ਼ਿੰਮੇਦਾਰ, ਕੀ ਸਿਚੁਏਸ਼ਨ ਹੈ ਸਰ? 5 ਲੱਖ ਕਿੱਲਾ, 5 ਲੱਖ ਏਕੜ ਕਹਿਣਾ ਸੌਖਾ ਹੈ ਸਰ। ਪੰਜਾਬ ਦੀ ਇਕਨੋਮੀ ਜਿਹੜੀ ਹੈ ਉਹ ਇਸ ਫਸਲ ਤੇ ਖੜਦੀ ਹੈ, ਝੋਨੇ ਤੇ ਖੜਦੀ ਹੈ। ਪੰਜਾਬ ਦੇ ਬਾਜ਼ਾਰਾਂ 'ਚ ਰੌਣਕਾਂ, ਪੰਜਾਬ ਦੇ ਛੋਟੇ-ਛੋਟੇ ਅੱਡਿਆਂ 'ਚ ਰੌਣਕਾਂ, ਪੰਜਾਬ ਦੇ ਵਿੱਚ ਟਰੈਕਟਰ, ਮੋਟਰਸਾਈਕਲ, ਗੱਡੀਆਂ, ਪੰਜਾਬ ਦੇ ਵਿਆਹ, ਸਾਰਾ ਕੁਝ ਸਰ ਇਸ ਫਸਲਾਂ ਤੇ ਹੁੰਦੇ ਆ। 5 ਲੱਖ ਏਕੜ ਸਾਡੀ ਫਸਲ ਖਰਾਬ ਹੋ ਗਈ, ਪੰਜਾਬ ਦੀ ਇਕਨੋਮੀ ਤਹਿਸ ਨਹਿਸ ਹੋ ਗਈ ਸਰ। ਜਿਨ੍ਹਾਂ ਘਰਾਂ ਦੇ ਵਿੱਚ ਗ੍ਰਹਿਣੀਆਂ ਸਰ ਧੂੜ ਵਾਲੀ ਜੁੱਤੀ ਲੈ ਕੇ ਨਹੀਂ ਵੜਨ ਦਿੰਦੀਆਂ ਸੀ, ਅੱਜ ਉਹ ਘਰ ਦੇ ਘਰ ਸਰ ਜਿਹੜੇ ਆ ਉਹ ਮਿੱਟੀ ਨਾਲ ਹੋ ਗਏ ਸਰ। ਜਿਨ੍ਹਾਂ ਪਸ਼ੂਆਂ ਨੂੰ ਕਿਸਾਨ ਆਪਣੇ ਘਰ ਦਾ ਜੀ ਸਮਝਦਾ ਸੀ, ਉਹ ਚਲੇ ਗਏ ਸਰ। ਸਰ, 60 ਮੌਤਾਂ ਦਾ ਅੰਕੜਾ ਤਾਂ ਸਿਰਫ ਫਲੱਡਸ ਦਾ ਹੈ, ਜਿਹੜੀਆਂ ਇਨਡਾਇਰੈਕਟ ਡੈਥਸ ਹੋਈਆਂ ਉਹ ਸੈਂਕੜੇ ਨੇ। ਸਨੇਕ ਬਾਈਟਸ ਸਰ, ਜਦੋਂ ਪਿੰਡਾਂ ਦੀ ਕਨੈਕਟੀਵਿਟੀ, ਹਜ਼ਾਰਾਂ ਪਿੰਡਾਂ ਦੀ ਕਨੈਕਟੀਵਿਟੀ ਟੁੱਟੀ ਹੋਈ ਸੀ, ਉਦੋਂ ਜਦੋਂ ਹਾਰਟ ਅਟੈਕ ਆਏ, ਪ੍ਰੈਗਨੈਂਸੀ, ਡਿਲੀਵਰੀਜ਼, ਉਹ sir they are not reported. ਬਹੁਤ ਵੱਡਾ ਹੈ ਸਰ। ਸਰ, ਇਦਾਂ ਹੀ 3200 ਸਕੂਲ ਡੈਮੇਜ ਹੈ, 10,000 ਤੋਂ ਵੱਧ ਕਲਾਸਰੂਮ ਸਾਡੇ ਸਰ ਉਹ ਤਬਾਹ ਹੋ ਗਏ, 1300 ਕਲਾਸਰੂਮ ਤਾਂ ਇਦਾਂ ਦੇ ਜਿਹੜੇ ਬਿਲਕੁਲ ਕੰਡਮ ਹੋ ਚੁੱਕੇ, can not be used. ਇਹ ਸਰ ਵਿਦਿਅਕ ਲਾਸ ਹੈ। ਇਦਾਂ ਹੀ ਸਰ ਆਪਣੇ ਹਲਕੇ 'ਚ ਸਤਲੁਜ ਪੰਜਾਬ 'ਚ ਮੇਰੇ ਹਲਕੇ ਤੋਂ ਸ਼ੁਰੂ ਹੁੰਦੀ ਸਰ। ਇੰਨੇ ਸਾਡੇ ਤਾਂ ਇਕੱਲੇ ਸਤਲੁਜ ਨਹੀਂ ਸਰ, ਬਹੁਤ ਸਾਰੀਆਂ ਖੱਡਾਂ ਨੇ ਸਾਡੇ ਪਿੰਡ ਪਿੰਗਵੜੀ, ਖਿੰਗੜੀ, ਸਵਾਮੀਪੁਰ, ਬਾਖੇੜਾ, ਕਲਮੋਟ, ਭੰਗਲਾ, ਮਜਾਰੀ, ਸਾਡੇ ਸਰ ਸਾਰੇ ਪਿੰਡ, ਸਾਰੀ ਫਸਲਾਂ ਤਬਾਹ, ਘਰ ਤਬਾਹ ਨੇ ਸਰ। ਐਦਾਂ ਹੀ ਸਰ ਦਰਿਆਵਾਂ ਦੇ ਨੇੜੇ ਰਹਿੰਦੇ ਜਿਹੜੇ ਲੋਕ ਹੈ, ਸਾਡੇ ਦੌਲਾ ਬਰਾਦਰੀ ਹੈ ਇੱਕ, ਘਰਾਟਾਂ ਦੇ ਕੰਮ ਕਾਰ ਦਰਿਆਵਾਂ ਦੇ ਨਾਲ ਹੀ ਜੁੜੇ ਹੋਏ ਦਾ ਕਿੱਤਾ ਸੀ ਉਹ ਸਰ, ਉਹਨਾਂ ਦੀ ਗੱਲ, ਉਹਨਾਂ ਦੇ ਮੁੱਦੇ ਸਰ ਇਹ ਰੱਖਣ ਆਇਆ। ਮੇਰੇ ਆਪਣੇ ਹਲਕੇ ਦਾ ਮੈਂ ਹਰ ਬੰਦਾ, ਹਰ MLA, ਹਰ ਵਿਧਾਇਕ ਆਪਣੀ ਤਿਆਰੀ ਕਰਕੇ ਆਇਆ ਕਿ ਅੱਜ ਮੌਕਾ ਹੈ ਜੀ, ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਸਪੀਕਰ ਸਾਹਿਬ ਦੇ ਰਾਹੀਂ, ਪ੍ਰੈਸ ਹੈ, ਸਾਰੀ ਦੁਨੀਆ ਸੁਣੂਗੀ।